ਲੱਗੇ ਆਪਾਂ ਤੋਰੀਆਂ ਬਣਾਉਣ ਤੇ ਹੁਣ ਤੋਰੀਆਂ ਲੱਗੇ ਛਿੱਲਣ ਤੇ ਛਿੱਲ ਕੇ ਆਪਾਂ ਤੋਰੀਆਂ ਹੁਣ ਕੱਟ ਲਈਆਂ। ਕੱਟ ਕੇ ਤੇ ਹੁਣ ਲੱਗੇ ਆਪਾਂ ਤੜਕਾ ਲਾਉਣ। ਕੜਾਹੀ ਵਿੱਚ ਤੇਲ ਪਾ ਲਿਆ ਤੇ ਵਿੱਚ ਆਪਾਂ ਮਸਾਲੇ 'ਚ ਕੱਟੀ ਸੀ ਮਿਰਚ ਤੇ ਮੇਰੀ ਪੋਤੀ ਕਹਿੰਦੀ ਨਹੀਂ ਖਾਣੀ, ਤੇ ਆਪਾਂ ਲਸਣ, ਪਿਆਜ਼, ਟਮਾਟਰ ਸਾਰਾ ਕੱਟ ਕੇ ਹੁਣ ਵਿੱਚ ਪਾਤਾ। ਮਿਰਚਾਂ ਆਪਾਂ ਕੱਢ ਲਈਆਂ ਹਰੀਆਂ ਤੇ ਹੁਣ ਵਿੱਚ ਪਾ ਦੇਣਾ ਆਪਾਂ ਨਮਕ ਤੇ ਕਾਲੀ ਮਿਰਚ ਪਾ ਦੇਣੀ ਆ। ਕਾਲੀ ਮਿਰਚ ਪਾ ਕੇ ਤੇ ਆਪਾਂ ਮਸਾਲਾ ਪਾ ਦੇਣਾ। ਮਸਾਲਾ ਪਾ ਕੇ ਥੋੜ੍ਹੀ ਜਿਹੀ ਹਲਦੀ ਪਾ ਦੇਣੀ ਆ। ਹਲਦੀ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ। ਮਿਲਾ ਕੇ ਤੇ ਫਿਰ ਆਪਾਂ ਹੁਣ ਕੱਟੀਆਂ ਹੋਈਆਂ ਤੋਰੀਆਂ ਪਾ ਦੇਣੀਆਂ। ਤੋਰੀਆਂ ਪਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਗੈਸ ਘੱਟ ਕਰਕੇ 10-15 ਮਿੰਟ ਪਕਾ ਲੈਣਾ। ਤੇ ਪਕਾ ਕੇ ਤੋਰੀਆਂ ਆਪਣੇ ਹੁਣ ਬਣ ਗਈਆਂ ਤੇ ਉੱਤੇ ਹੁਣ ਮੇਥੀ ਪਾ ਦੇਣੀ ਆ। ਮੇਥੀ ਪਾ ਕੇ ਤੇ ਹੁਣ ਤੇ ਧਨੀਆ ਪਾ ਦੇਣਾ ਤੇ ਆਪਣੀ ਸੁੱਕੀ ਤੋਰੀਆਂ ਸਬਜ਼ੀ ਹੋ ਗਈ ਤਿਆਰ। ਤੇ ਤੁਸੀਂ ਵੀ ਇੱਕ ਵਾਰ ਬਣਾ ਕੇ ਵੇਖੋ, ਬਹੁਤ ਹੀ ਟੇਸਟੀ ਬਣਦੀ ਆ ਤੇ ਬੱਚੇ ਬਹੁਤ ਸ਼ੌਂਕ ਨਾਲ ਖਾਂਦੇ ਆ। ਤੋਰੀਆਂ ਤੇ ਮਲਾਈ ਨਾਲ ਬਹੁਤ ਸ਼ੌਂਕ ਨਾਲ ਖਾਂਦੇ ਆ। ਤੁਸੀਂ ਵੀ ਇੱਕ ਵਾਰ ਬਣਾ ਕੇ।